ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਬਾਈ? ਉਮੀਦ ਆ ਸਾਰੇ ਭਰਾ ਠੀਕ ਠਾਕ, ਚੜ੍ਹਦੀ ਕਲਾ ਚ ਹੋਵੋਗੇ। ਸੋ ਬਾਈ ਜੀ, ਸਾਨੂੰ ਨਾ ਪਿਛਲੀ 9 ਮਾਰਚ ਨੂੰ, 9 ਤਰੀਕ ਨੂੰ ਬਾਈ ਜੀ ਸਾਨੂੰ England ਤੋਂ ਕਾਲ ਆਉਂਦੀ ਆ ਸਾਡੇ ਭਰਾ ਸੈਂਟੂ ਹੇਅਰ ਦੀ। ਸੋ ਬਾਈ England ਦਾ ਵਸਨੀਕ ਹੈ। ਸੋ ਬਾਈ ਨੇ ਆਪਣੇ ਕੋਲੋਂ ਨਾ ਜੀ ਸਪੈਸ਼ਲ ਮਾਡਲ, ਹੈਵੀ ਮਾਡਲ ਕਰਾਹਾ ਬਣਵਾਇਆ ਗਾ। ਸੋ ਬਾਈ ਨੇ ਆਪਣੀ ਵੀਡੀਓ ਦੇਖੀ ਸੀ YouTube ਦੇ ਉੱਤੇ। ਸੋ ਬਾਈ ਕਹਿੰਦਾ, ਬਾਈ ਜੀ ਆਪਾਂ ਨੂੰ ਵੀ ਐਦਾਂ ਦਾ ਟੌਪ ਐਂਡ ਮਾਡਲ ਕਰਾਹਾ ਤੁਸੀਂ ਰੈਡੀ ਕਰਕੇ ਦਿਓ। ਸੋ ਬਾਈ ਜੀ ਆਪਾਂ ਬਾਈ ਦੇ ਫਾਦਰ ਸਾਹਿਬ ਸਰਦਾਰ ਨਰਾਇਣ ਸਿੰਘ ਜੀ ਨੂੰ ਕਰਾਹਾ ਡਿਲੀਵਰ ਕਰਕੇ ਆਵਾਂਗੇ ਉਹਨਾਂ ਦੇ ਪਿੰਡ। ਸੋ ਬਾਈ ਦੇ ਪਿੰਡ ਦੀ ਗੱਲ ਕਰੀਏ ਬਾਈ ਜੀ, ਪਿੰਡ ਬਾਈ ਦਾ ਨੂਰ ਮਹਿਲ ਦੇ ਲਾਗੇ ਪਿੰਡ ਹੈਗਾ ਕੋਟ ਬਾਦਲ ਖਾਂ। ਸੋ ਆਪਣੇ ਪਿੰਡ ਤੋਂ ਤਕਰੀਬਨ ਤਕਰੀਬਨ 150 ਤੋਂ 200 ਕਿਲੋਮੀਟਰ ਵਾਟ ਦੇ ਵਿੱਚ ਵਿੱਚ ਬਾਈ ਦਾ ਪਿੰਡ ਰਹਿ ਜਾਂਦਾ। ਆਪਣੇ ਪਿੰਡ ਤੋਂ ਇੰਨੀ ਬਾਟ ਬਾਈ ਦਾ ਪਿੰਡ ਹੈਗਾ। ਸੋ ਬਾਈ ਨੂੰ ਆਪਾਂ ਹੋਮ ਡਿਲੀਵਰੀ ਕਰੀ ਆ। ਸੋ ਸਵੇਰੇ ਆਪਾਂ ਬਾਈ ਦੇ ਪਿੰਡ ਕਰਾਹਾ ਲੈ ਕੇ ਪਹੁੰਚਾਂਗੇ। ਸੋ ਉਹਨਾਂ ਦੀ ਫੈਮਿਲੀ ਦਾ ਕੀ ਰਿਐਕਸ਼ਨ ਆਗਾ, ਕਿਉਂ ਫਸਟ ਟਾਈਮ ਆਪਣਾ ਉਸ ਇਲਾਕੇ ਦੇ ਵਿੱਚ, ਉਸ ਏਰੀਏ ਦੇ ਵਿੱਚ ਆਪਣਾ ਕਰਾਹਾ ਜਾ ਰਿਹਾ ਹੈਗਾ। ਸੋ ਕੀ ਰਿਐਕਸ਼ਨ ਆ ਉਹਦੀ ਫੈਮਿਲੀ ਦਾ, ਬਾਈ ਦਾ ਤੇ ਬਾਈਆਂ ਦਾ ਰਿਵਿਊ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਆਪਣੇ ਨਾਲ ਜੁੜੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ। ਬਾਕੀ ਜਿਹੜਾ ਭਰਾ ਆਪਣੇ ਫੇਸਬੁੱਕ ਪੇਜ ਤੇ ਪਹਿਲੀ ਵਾਰ ਆਇਆ ਤੇ YouTube channel ਤੇ ਆਇਆ, ਸੋ ਬਾਈ ਜੀ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ, ਕਿਉਂਕਿ ਬਾਈ ਜੀ ਆਪਾਂ ਕਰਾਹੇ ਬਾਰੇ ਹਰ ਰੋਜ਼ ਅਪਡੇਟ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਉੱਤੇ ਦਿੰਦੇ ਰਹਿੰਦੇ ਆ। ਸੋ ਪਹਿਲਾਂ ਆਪਾਂ ਕਰਾਹੇ ਬਾਰੇ ਗੱਲਬਾਤ ਕਰਦੇ ਆ ਬਾਈ ਜੀ, ਇਹਦਾ ਕੀ ਸਾਈਜ਼ ਆ, ਕੀ ਇਹ ਤੇ ਸਮਾਨ ਲੱਗਿਆ, ਕੀ ਇਹਦਾ weight ਆ, ਸਾਰੀ ਗੱਲਬਾਤ ਕਰਦੇ ਆ। ਸੋ ਬਾਈ ਜੀ, ਜੇ ਇਹਦੇ ਸਾਈਜ਼ ਦੀ ਗੱਲ ਕਰੀਏ, ਇਹਦਾ ਸਾਈਜ਼ ਆ 8.5 ਫੁੱਟ ਇਹਦੀ ਲੰਬਾਈ ਆ ਜੀ, ਤੇ ਮੰਨ ਕੇ ਚਲੋ ਬਾਈ ਜੀ 26 ਤੋਂ 27 ਇੰਚ ਇਹਦੀ ਉਚਾਈ ਆ। ਸੋ ਜੇ ਇਹਦੇ ਵਜਨ ਦੀ ਗੱਲ ਕਰੀਏ ਬਾਈ ਜੀ, ਆਪਾਂ 2 ਕੁਆਂਟਲ 20-25 ਕਿਲੋ ਇਸ ਕਰਾਹ ਦਾ ਵਜਨ ਆ ਬਾਈ ਜੀ, 2 ਕੁਆਂਟਲ ਤੋਂ ਉੱਤੇ ਇਸ ਕਰਾਹ ਦਾ ਵਜਨ ਹੈਗਾ। ਸੋ ਜੇ ਇਸ ਤੋਂ ਪਹਿਲਾਂ ਬਾਈ ਜੀ ਇਹਦੇ ਵਿੱਚ ਆਪਾਂ ਜੇ ਘੋੜੀ ਦੀ ਗੱਲ ਕਰੀਏ ਨਾ ਬਾਈ ਜੀ, ਡਬਲ ਘੋੜੀ ਦੇ ਵਿੱਚ ਇਹ ਕਰਾਹਾ ਇਹਦਾ ਟੌਪ ਮਾਡਲ ਵਾਲਾ। ਸੋ ਜੇ ਗੱਲ ਕਰੀਏ ਆਪਾਂ ਇਹਦੇ ਵਿੱਚ ਜਿਹੜੀ ਫਸਟ ਘੋੜੀ ਆਪਾਂ ਉਹ 2.5 ਇੰਚੀ 500 ਦੀ ਪੂਰੀ ਮੋਟੀ ਤੇ ਹੈਵੀ ਲਾਈ ਹੋਈ ਆ। ਕਿਉਂ ਇੱਕ ਤਾਂ ਬਾਈ ਜੀ ਇਹਦਾ ਮੰਨ ਕੇ ਚਲੋ ਆਪਣਾ ਮੋਟੀ ਘੋੜੀ ਪਾਉਣ ਦਾ ਕਾਰਨ ਤੁਹਾਨੂੰ ਆਪਾਂ ਦੱਸਦੇ ਆਂ। ਕਾਰਨ ਇਹ ਹੈਗਾ, ਇੱਕ ਤਾਂ ਦੂਰ ਬਾਈ ਨੂੰ ਆਪਾਂ ਕਰਾਹਾ ਵਿਜ਼ਿਟ ਕਰਕੇ ਆਉਣਾਗਾ, ਦੂਰ ਭੇਜਣਾਗਾ, ਕਿਉਂਕਿ ਉਸ ਏਰੀਏ ਦੇ ਵਿੱਚ ਆਪਣੇ ਨਾਲ ਦਾ ਕਰਾਹਾ, ਆਪਣੇ ਨਕਸ਼ੇ ਨਾਲ ਦਾ ਕਰਾਹਾ ਕੋਈ ਮਿਸਤਰੀ ਤਿਆਰ ਨਹੀਂ ਕਰਦਾ। ਪਹਿਲੀ ਗੱਲ ਤਾਂ ਇਹ ਆ ਗਈ। ਦੂਜੀ ਗੱਲ ਕਰੀਏ ਬਾਈ ਜੀ ਮਜ਼ਬੂਤੀ ਦੀ ਤੇ ਹੈਵੀ ਦੀ, ਸੋ ਬਾਈ ਕਹਿੰਦਾ ਬਾਈ ਟੁੱਟੇ ਟੁੱਟੇ ਨਾ, ਕਿਸੇ ਪਾਸੋਂ ਤਿੜਕੇ ਨਾ, ਕਰਾਹਾ ਵਧੀਆ ਚੱਲੇ। ਸੋ ਆਪਾਂ ਬਾਈ ਨੂੰ ਫੁੱਲ ਔਨ ਜ਼ਿੰਮੇਵਾਰੀ ਤੇ ਗਾਰੰਟੀ ਦਿੱਤੀ ਆ ਬਾਈ, ਆਪਣਾ ਕਰਾਹਾ ਨਾ ਤਾਂ ਜ਼ੋਰ ਲਵਾਊਗਾ, ਜਿਹੜੇ ਮਰਜ਼ੀ ਟਰੈਕਟਰ ਮਗਰ ਪਾ ਲਿਓ, ਤੇ ਨਾ ਕੋਈ ਟੁੱਟੇ ਕਿਸੇ ਪਾਸੇ ਨਾ ਤਿੜਕੇ, ਇਹ ਆਪਣੀ ਜ਼ਿੰਮੇਵਾਰੀ ਆ ਬਾਈ ਜੀ। ਬਾਕੀ ਇਹਦੇ ਵਿੱਚ ਆਪਾਂ ਚਾਦਰ ਦੀ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਚਾਦਰ ਆਪਾਂ 10 ਗੇਜ ਦੀ ਮੋਟੀ ਟਾਟਾ ਲਪਾਰੋ ਦੀ ਅਪਲਾਈ ਕੀਤੀ ਹੋਈ ਆ, ਲਾਈ ਹੋਈ ਹੈਗੀ। ਸੋ ਡਬਲ ਘੋੜੀ ਦੇ ਵਿੱਚ ਕਰਾਹਾ ਹੈਗਾ ਇਹ। ਇਹਦੇ ਵਿੱਚ ਜਿਹੜੀ ਬੈਕ ਘੋੜੀ ਆ ਬਾਈ ਜੀ, ਉਹ 2.5 ਇੰਚੀ 4 ਸੂਤ ਦੀ ਆਪਾਂ ਵਧੀਆ ਲਾਈ ਹੋਈ ਆ। ਬਾਕੀ ਇਸ ਕਰਾਹ ਦਾ ਬਾਈ ਜੀ ਪੂਰਾ ਪ੍ਰੋਪਰ ਧਿਆਨ ਰੱਖ ਕੇ ਸਫਾਈ ਨਾਲ ਆਪਾਂ ਕੰਮ ਕੀਤਾ ਹੋਇਆ ਹੈਗਾ। ਸੋ ਜੇ ਬੈਕ ਸਾਈਡ ਦੀ ਗੱਲ ਕਰੀਏ, ਇਹਦੇ ਵਿੱਚ ਆਪਾਂ 2.5 ਇੰਚੀ 2 ਸੂਤ ਵਾਲੇ, 2.5 ਇੰਚੀ 2.5 ਸੂਤ ਵਾਲੇ ਆਪਾਂ ਬੀਮ ਲਾਏ ਹੋਏ ਆ, ਵਧੀਆ ਹੈਵੀ ਵਾਲੇ, ਦੋਨੇ ਇੱਕੋ ਜਿਹੇ ਬੀਮ ਇਹਦੇ ਵਿੱਚ ਲੱਗੇ ਹੋਏ ਆ।
ਸੋ ਜੇ ਗੱਲ ਕਰੀਏ ਇਹਦੇ ਵਿੱਚ ਸਪੋਰਟਾਂ ਦੀ, ਜਿਹੜੇ ਆ ਥੱਲੇ ਸਪੋਰਟਾਂ ਨੇ ਵੀਰ ਜੀ, ਥੱਲੇ ਹੋ ਕੇ ਦਿਖਾ ਦੇ ਬਾਈ ਹਰਪ੍ਰੀਤ। ਜਿਹੜੀਆਂ ਥੱਲੇ ਸਪੋਰਟਾਂ ਨੇ ਉਹ ਤਿੰਨ ਆ ਜਾਂਦੀਆਂ 8.5 ਫੁੱਟ ਕਰਾਹ ਦੇ ਵਿੱਚ, ਇਹਨੂੰ ਹੈਵੀ ਬਣਾਉਣ ਵਾਸਤੇ, ਵਧੀਆ ਮਜ਼ਬੂਤ ਬਣਾਉਣ ਵਾਸਤੇ। ਬਾਕੀ ਇਹਦੇ ਵਿੱਚ ਜਿਹੜੀ ਹੁੱਕ ਵਗੈਰਾ ਲਾਈ ਹੈ, ਉਹ ਵੀ ਆਪਾਂ ਫੁੱਲ ਔਨ ਮਜ਼ਬੂਤ ਲਾਈ ਹੋਈ ਆ, 2.5 ਇੰਚੀ 500 ਦੀ ਪੂਰੀ ਹੈਵੀ ਵਧੀਆ। ਸੋ ਇਹਦੇ ਡਬਲ ਲਾਈ ਹੋਈ ਆ ਹੁੱਕ, ਥੱਲੋਂ ਵੀ ਸਪੋਰਟ ਸਪਾਟ ਲਾ ਕੇ ਪੂਰੀ ਵਧੀਆ, ਵਿਚਾਲੇ ਇਹਦੇ ਵਿੱਚ ਸਪੋਰਟ ਆ ਜਾਂਦੀ ਆ। ਬਾਕੀ ਐਡਰੈਸ ਵਗੈਰਾ ਦੀ ਬੈਚਿੰਗ ਆਪਾਂ ਇਹਦੇ ਵਿੱਚ ਬੈਕ ਸਾਈਡ ਤੇ ਵੀ ਦਿੱਤੀ ਹੋਈ ਹੈਗੀ। ਸੋ ਕਿੱਲੀਆਂ ਵਗੈਰਾ ਇਹਦੇ ਵਿੱਚ ਆ ਜਾਂਦੀਆਂ, ਪੂਰਾ ਹੈਵੀ ਔਨ ਮਜ਼ਬੂਤ ਕਰਾਹਾ ਬਾਈ ਨੇ ਡਿਮਾਂਡ ਤੇ ਆਪਣੇ ਕੋਲੋਂ ਬਣਵਾਇਆ ਹੈਗਾ। ਸੋ ਇਸ ਤੋਂ ਬਾਅਦ ਬਾਈ ਜੀ ਆਪਾਂ ਸਵੇਰੇ ਬਾਈ ਨੂੰ ਕਰਾਹੇ ਦੀ ਡਿਲੀਵਰੀ ਦੇ ਕੇ ਆਵਾਂਗੇ। ਸੋ ਆਪਣੇ ਨਾਲ ਜੁੜੇ ਰਹੋ, ਸਕਿਪ ਨਾ ਕਰਿਓ ਵੀਡੀਓ ਨੂੰ। ਸੋ ਗੱਲਬਾਤ ਆਪਾਂ ਕਰਦੇ ਰਹਾਂਗੇ, ਰਸਤੇ ਦੇ ਵਿੱਚ ਵੀ ਆਪਾਂ ਗੱਲਬਾਤ ਕਰਾਂਗੇ, ਪਿੰਡ ਪਹੁੰਚ ਕੇ ਆਪਾਂ ਤੁਹਾਡੇ ਨਾਲ ਜ਼ਰੂਰ ਰਿਵਿਊ ਸਾਂਝਾ। ਪਾਣੀ ਤਾਂ ਬਹੁਤ ਜਾਈ ਜਾਂਦਾ।
ਉਹ ਕੱਸੀ ਨਹੀਂ ਪਤਾ ਨਾ।
ਹੈਂ? ਨਹੀਂ ਵੀ ਅਮਰ, ਖਿੱਚ ਮਾੜਾ ਜਿਹਾ। ਸੋ ਫਾਈਨਲੀ ਆਪਾਂ ਜੀ ਬਾਈਆਂ ਨੂੰ ਕਰਾਹਾ ਹੈਂਡਓਵਰ ਕਰਾਤਾ ਜੀ। ਸੋ ਬਜ਼ੁਰਗ ਕਿਸੇ ਕਾਰਨ ਬਾਹਰ ਗਏ ਹੋਏ ਆ, ਉਹ ਘਰੇ ਹੈ ਨਹੀਂਗੇ। ਸੋ ਬਾਈ ਸਾਡੇ ਨਾਲ, ਪ੍ਰਦੀਪ ਬਾਈ ਸਾਡੇ ਨਾਲ ਆ। ਸੋ ਬਾਈ ਨਾਲ ਗੱਲਬਾਤ ਕਰਦੇ ਆ ਆਪਾਂ ਵੀ ਕਿਵੇਂ ਉਹਨੂੰ ਕਰਾਹ ਲੱਗਿਆ, ਸਾਰੀ ਗੱਲਬਾਤ ਬਾਈ ਨੂੰ ਪੁੱਛਦੇ ਆ। ਹਾਂਜੀ ਬਾਈ, ਦੱਸੋ ਸਾਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਲੱਗਿਆ ਤੁਹਾਨੂੰ ਕਰਾਹਾ?
ਕਰਾਹ ਭਾਜੀ ਵਧੀਆ ਹੈਵੀ ਬਣਿਆ ਆ। ਅੱਗੇ ਪਹਿਲਾਂ ਕਰਾਹ ਆਇਆ ਘਰੇ ਸਾਡੇ ਘਰ।
ਠੀਕ ਹੈ ਜੀ।
ਤੇ ਜਲੰਧਰ ਏਰੀਏ 'ਚ ਸਾਡਾ ਪਿੰਡ ਆ, ਦਮਦਮਾ ਸਾਹਿਬ ਤੋਂ ਤੁਸੀਂ ਆਏ ਆ, ਕੋਟ ਸ਼ਮੀਰ ਤੋਂ। ਹਾਂਜੀ, ਵਧੀਆ ਬਣਿਆ ਭਾਜੀ, ਪਹਿਲਾ ਕਰਾਹ ਆ, ਹੈਵੀ ਆ ਜਿੱਦਾਂ। ਗਾਂਹ ਜੇ ਵਧੀਆ ਚੱਲਿਆ ਤਾਂ ਗਾਂਹ ਮੰਗਾਵਾਂਗੇ ਚੀਜ਼ਾਂ ਹੋਰ।
ਠੀਕ ਹੈ ਜੀ।
ਹਾਂਜੀ।
ਕੋਈ ਕਮੀ ਪੇਸ਼ੀ ਬਾਈ?
ਨਹੀਂ, ਬਸ ਵਧੀਆ ਭਾਜੀ ਐਨ। ਹਾਂਜੀ।
ਇਹ ਤੁਹਾਡੇ ਚਾਚਾ ਜੀ ਹੈ ਜੀ ਜਿਹੜੇ?
ਹਾਂਜੀ, ਚਾਚਾ ਜੀ।
ਬਾਹਰ ਰਹਿੰਦੇ ਆ ਨਾ ਠੀਕ ਹੈ ਜੀ।
ਹਾਂ, ਬਾਹਰ England 'ਚ। ਹਾਂਜੀ ਭਾਜੀ।
ਬਾਕੀ ਬਾਈ ਦਿਓ ਜਰੂਰ ਸੇਵਾ ਦਾ ਮੌਕਾ।
ਠੀਕ ਹੈ।
ਤੇ ਵਧੀਆ ਚੱਲੂਗਾ, ਆਪਣੀ ਫੁੱਲ ਗਾਰੰਟੀ ਆ ਕਰਾਹੇ ਦੀ। ਤੇ ਪੂਰਾ ਵਧੀਆ ਚੱਲਣਾਗਾ ਕਰਾਹਾ, ਇਹੋ ਜਿਹੀ ਗੱਲ ਨਹੀਂ। ਤੇ ਤੁਸੀਂ ਸਾਨੂੰ ਆਪ ਫੋਨ ਕਰੋਗੇ ਵੀ ਬਾਈ ਵਧੀਆ ਚੱਲਿਆ ਕਰਾਹਾ। ਸੋ ਬਹੁਤ ਬਹੁਤ ਮੁਬਾਰਕਾਂ ਬਾਈ।
ਧੰਨਵਾਦ।
ਸਾਰੇ ਪਰਿਵਾਰ ਨੂੰ। ਠੀਕ ਹੈ ਜੀ। ਸੋ ਬਾਈ ਜੀ, ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਬੇਨਤੀ ਕਰਦੇ ਹਾਂ, ਜੇ ਕਿਸੇ ਵੀ ਭਰਾ ਨੇ, ਸਪੈਸ਼ਲੀ ਜਿਹੜੇ ਭਰਾ ਦੂਰ ਦੇ ਆਗੇ, ਜਿਵੇਂ ਬਾਈਆਂ ਨੂੰ ਆਪਾਂ ਕਰਾਹਾ ਹੈਂਡਓਵਰ ਕਰਾ ਕੇ ਆਏ ਹਾਂ, ਡਿਲੀਵਰੀ ਦੇ ਕੇ ਆਏ ਹਾਂ ਕਰਾਹੇ ਦੀ। ਸੋ ਬਾਈਆਂ ਦਾ ਪਿੰਡ ਆਪਣੇ ਤੋਂ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ, ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਘੱਟੋ ਘੱਟ ਵੀ 160-70 ਕਿਲੋਮੀਟਰ ਬਾਅਦ ਬਾਈ ਦਾ ਪਿੰਡ ਹੈ। ਸੋ ਕਿਸੇ ਵੀ ਭਰਾ ਨੇ ਜੇ ਦੂਰ ਵੀ ਨੇੜੋਂ ਆਪਣੀ ਵੀਡੀਓ ਦੇਖਦਾ ਬਾਈ, ਦੂਰੋਂ ਕੋਈ ਕਰਾਹ ਮੰਗਵਾਉਣ ਦਾ ਚਾਹਵਾਨ ਆ, ਬਣਾਉਣ ਦਾ ਚਾਹਵਾਨ ਆ, ਤਾਂ ਬਾਈ ਵਿਜ਼ਿਟ ਕਰਨਾ ਨਾ ਭੁੱਲਣਾ ਜੀ, ਮਿਸਤਰੀ Labh Singh, Talwandi Sabo ਰੋਡ, ਕੋਟ ਸ਼ਮੀਰ, ਬਠਿੰਡਾ। ਬਾਕੀ ਬਾਈ ਸਕਰੀਨ ਤੇ ਚੱਲਦਾ ਨੰਬਰ ਆਪਣਾ, ਕਰਾਹੇ ਦੇ ਰਿਗਾਰਡਿੰਗ ਕੋਈ ਤੁਸੀਂ ਜਾਣਕਾਰੀ ਚਾਹੁੰਦੇ ਹੋ ਤਾਂ ਸਾਨੂੰ ਕਾਲ ਕਰ ਸਕਦੇ ਹੋ, ਫੋਨ ਕਾਲ ਤੇ WhatsApp ਕਰ ਸਕਦੇ ਹੋ। ਤਾਂ ਸੇਵਾ ਦਾ ਜ਼ਰੂਰ ਮੌਕਾ ਦਿਓ ਜੀ। ਸਤਿ ਸ੍ਰੀ ਅਕਾਲ, ਧੰਨਵਾਦ।